ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਪਰਮ ਸਤਿਕਾਰ ਗੁਰੂ ਰੂਪ ਸਾਧ ਸੰਗਤ ਜੀਓ, ਸਾਡੇ ਬਹੁਜਨ ਸਮਾਜ ਪਾਰਟੀ ਦੇ ਸਰਦਾਰ ਅਵਤਾਰ ਸਿੰਘ ਕਰੀਮਪੁਰੀ ਜੀ, ਉਹਨਾਂ ਦਾ ਸਹਿਯੋਗੀ, ਉਹਨਾਂ ਦਾ ਵੀ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਬਾਬਾ ਜੀ, ਬਾਬਾ ਜੀ,
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਸਤਿਗੁਰੂ ਰਵਿਦਾਸ ਸ਼ਕਤੀ, ਸਤਿਗੁਰੂ ਰਵਿਦਾਸ ਸ਼ਕਤੀ। ਗਲੀ ਗਲੀ ਸੇ ਆਈ ਆਵਾਜ਼, ਗਲੀ ਗਲੀ ਸੇ ਆਈ ਆਵਾਜ਼।
ਦੀ ਵੀ ਸ਼ਰਾਬ ਹੋਵੇ, ਉਹਦੇ ਲਾਗੇ ਨਾ ਜਾਇਓ। ਦੋ ਲੱਖ ਨੌਜਵਾਨ ਪੰਜਾਬ 'ਚ ਚਿੱਟੇ ਨੇ ਖਾ ਲਏ। ਆਓ ਅੱਜ ਜੇ ਆਪਾਂ ਗੁਰੂ ਸਾਹਿਬ ਦੀ ਪਵਿੱਤਰ ਚਰਨ ਛੋਹ ਧਰਤੀ ਤੇ ਆਏ ਆ, ਆਓ ਇੱਥੋਂ ਸੰਕਲਪ ਕਰਕੇ ਜਾਈਏ ਕਿ ਪਰਾਧੀਨਤਾ ਦਾ, ਗੁਲਾਮੀ ਦਾ ਅੰਤ ਕਰਾਂਗੇ, ਸਵੈ ਰਾਜ ਬੇਗਮਪੁਰੇ ਦੀ ਸਥਾਪਨਾ ਕਰਾਂਗੇ, ਨਸ਼ਾ ਮੁਕਤ ਸਮਾਜ, ਬਰਾਬਰੀ ਦਾ ਸਮਾਜ, ਅਣਖ ਦੀ ਜ਼ਿੰਦਗੀ, ਬਰਾਬਰੀ ਦੀ ਜ਼ਿੰਦਗੀ, ਇਹ ਆਪਣੇ ਰਾਜ ਤੋਂ ਬਿਨਾ ਆ ਨਹੀਂ ਸਕਦੀ। ਗੁਰੂ ਰਵਿਦਾਸ ਮਹਾਰਾਜ ਨੂੰ ਯਾਦ ਕਰਕੇ ਜਿਹੜੀਆਂ ਸੰਗਤਾਂ ਗੁਲਾਮੀ ਦੇ ਅੰਤ ਲਈ ਸਹਿਮਤ ਹੈ, ਜਿਹੜੀਆਂ ਸੰਗਤਾਂ ਚਾਹੁੰਦੀਆਂ ਕਿ ਗੁਲਾਮੀ ਛੇ ਸੌ ਪੰਜਾਹ ਪ੍ਰਕਾਸ਼ ਪੁਰਬ ਜਦ ਆਵੇ ਤਾਂ ਗੁਰੂ ਦੇ ਸੁਪਨਿਆਂ ਦਾ ਬੇਗਮਪੁਰਾ ਬਸ ਜਾਵੇ, ਮੈਂ ਜੈਕਾਰਾ ਲੈਣਾ, ਉਹ ਜ਼ੋਰ ਨਾਲ ਜਵਾਬ ਦਿਓ। ਜੋ ਬੋਲੇ ਸੋ ਨਿਰਭੈ। ਆਓ ਛੇ ਸੌ ਪੰਜਾਹ ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ, ਸਵੈ ਰਾਜ, ਆਪਣਾ ਰਾਜ ਕਿਸੇ ਮਾਲਕ ਦੇ ਗੁਲਾਮ ਬਣ ਕੇ ਨਹੀਂ, ਆਪਣਾ ਰਾਜ ਪੈਦਾ ਕਰਕੇ ਮਨਾਈਏ। ਸਾਰੀਆਂ ਸੰਗਤਾਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਗੁਰੂ ਰਵਿਦਾਸ ਜੀ। ਸੰਤਾਂ ਮਹਾਪੁਰਸ਼ਾਂ ਦਾ, ਸੰਤ ਨਿਰਮਲ ਦਾਸ ਜੀ ਮਹਾਰਾਜ ਜੀ ਦਾ, ਸਾਰੀ ਸੰਤ ਮਹਾਪੁਰਸ਼ਾਂ ਦੀ ਟੀਮ ਜਿੰਨੀ ਵੀ ਹਾਜ਼ਰ ਹੈ, ਸਾਰਿਆਂ ਦਾ ਮੈਂ ਪੰਜਾਬ ਬਹੁਜਨ ਸਮਾਜ ਪਾਰਟੀ ਵੱਲੋਂ ਧੰਨਵਾਦ ਕਰਦਾ। ਮੁਬਾਰਕਬਾਦ, ਸ਼ੁਕਰੀਆ।
ਮਹਾਂਪੁਰਸ਼ਾਂ ਨੇ ਸਾਨੂੰ ਹੁਕਮ ਕੀਤਾ ਸੀ ਕਿ ਪੰਜ ਕਮਰੇ ਬਣਾ ਕੇ ਦਿਓ, ਐਨ ਆਰ ਆਈ ਸੰਗਤਾਂ ਲਈ ਪ੍ਰੋਬਲਮ ਹੈ। ਦਾਸ ਨੇ ਉਹੀ ਸੰਗਤ ਦੀ ਬੇਨਤੀ ਪਿੱਛੇ ਸਾਊਥ ਹਾਲ ਦੀਆਂ ਸੰਗਤਾਂ ਨੂੰ ਕੀਤੀ ਤੇ ਪੰਜਾਂ ਮਿੰਟਾਂ ਦੇ ਵਿੱਚ ਵੀਹ ਲੱਖ ਰੁਪਇਆ ਇਕੱਠਾ ਹੋ ਗਿਆ ਸੀ। ਕਿਸੇ ਕਾਰਨ ਕਰਕੇ ਉਹ ਪ੍ਰੋਜੈਕਟ ਸਿਰੇ ਨਹੀਂ ਚੜ੍ਹ ਸਕਿਆ। ਸਾਲ ਕੁ ਪਹਿਲਾਂ ਸੰਤ ਦੇ ਬਹੁਤ ਸਤਿਕਾਰਯੋਗ ਮਹਾਂਪੁਰਸ਼ ਸਾਊਥ ਹਾਲ ਗਏ, ਹੁਕਮ ਕੀਤਾ ਕਿ ਛੱਤੀ ਏਕੜ ਜ਼ਮੀਨ ਲੈਣੀ ਹੈ। ਤੇ ਜਿਸ ਵੇਲੇ ਸਾਹਿਬ ਸ਼੍ਰੀ ਰਵਿਦਾਸ ਮਹਾਰਾਜ ਜੀ ਦਾ ਨਾਮ ਆਉਂਦਾ ਹੈ ਤਾਂ ਐਨ ਆਰ ਆਈ ਸੰਗਤਾਂ ਅੱਗੇ ਆ ਕੇ ਸੇਵਾ ਕਰਦੀਆਂ ਹਨ। ਮਹਾਂਪੁਰਸ਼ਾਂ ਦੇ ਉਸ ਹੁਕਮ ਨੂੰ ਲੈ ਕੇ ਦਾਸਾਂ ਨੇ ਫਿਰ ਅੱਗੇ ਹੋ ਕੇ ਹਿੰਮਤ ਕੀਤੀ, ਇੱਕ ਕਰੋੜ ਰੁਪਈਆ ਸ਼੍ਰੀ ਗੁਰਦਾਸ ਸਭਾ ਸਾਊਥ ਹਾਲ ਵੱਲੋਂ ਇਸ ਲਈ ਇਕੱਤਰ ਕੀਤਾ ਗਿਆ।
ਹੁਣ ਹੀ ਮਹਾਰਾਜ ਜੀ ਕਹਿ ਰਹੇ ਸੀ ਕਿ ਅਸੀਂ ਇੱਕ ਸੌ ਇਕਵੰਜਾ ਕਮਰੇ ਬਣਾਉਣੇ ਆ। ਮੇਰੇ ਖਿਆਲ ਮਹਾਰਾਜ ਪੰਜਾਂ ਕਮਰੇ ਦੀ ਸੇਵਾ ਪਹਿਲਾਂ ਆ ਚੁੱਕੀ ਹੈ। ਸ਼੍ਰੀ ਗੁਰਦਾਸ ਸਭਾ ਸਾਊਥ ਹਾਲ ਦੀਆਂ ਸਮੂਹ ਸੰਗਤਾਂ ਵੱਲੋਂ ਪੰਜ ਕਮਰਿਆਂ ਦੀ ਸੇਵਾ ਪਹਿਲਾਂ ਆ ਚੁੱਕੀ ਹੈ, ਲੇਕਿਨ ਹਾਲੇ ਉਹ ਪ੍ਰੋਜੈਕਟ ਸ਼ੁਰੂ ਨਹੀਂ ਹੋਇਆ, ਕੋਈ ਪ੍ਰੋਬਲਮ ਪਈ ਹੋਈ ਹੈ। ਜਦੋਂ ਵੀ ਉਹ ਆਏਗੀ ਉਹ, ਲੇਕਿਨ ਬੀਬੀ ਸ਼ੈੱਡ ਨਹੀਂ, ਅਸੀਂ ਕਮਰੇ ਫਿਰ ਬਣਾਵਾਂਗੇ, ਕਮਰਿਆਂ ਦੀ ਸੇਵਾ ਫਿਰ ਹੋ ਜਾਏਗੀ। ਅਸੀਂ ਫਿਰ ਸੰਗਤਾਂ ਨੂੰ ਬੇਨਤੀ ਕਰਾਂਗੇ, ਜੋ ਪ੍ਰੋਜੈਕਟ ਚੱਲ ਰਿਹਾ ਹੈ, ਜੋ ਵੀ ਤੁਸੀਂ ਹੁਕਮ ਕਰੋਗੇ ਜਿੰਨੇ।
ਸਮਾਜ ਨੂੰ, ਜਿਹੜਾ ਸਮਾਜ ਅੱਜ ਸਮਾਂ ਕੱਢ ਕੇ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਤੇ ਪਹੁੰਚਿਆ ਹੈ, ਪਰ ਮੈਨੂੰ ਲੱਗਦਾ ਕੁਛ ਸਾਡੀ ਕਿਸਮਤ ਵੀ ਢਿੱਲੀ ਹੁੰਦੀ ਹੈ ਕਿ ਅਸੀਂ ਕੁੰਭ ਦੇ ਵਿੱਚ ਬੈਠੇ ਹੋਏ ਵਿੱਚ ਡੁਬਕੀ ਨਹੀਂ ਲਗਾ ਸਕਦੇ। ਸੰਗਤਾਂ ਸਵੇਰ ਤੋਂ ਸੱਤ ਵਜੇ ਤੋਂ ਲੰਗਰ ਚੱਲ ਰਿਹਾ ਚਾਹ ਪਕੌੜੇ ਦਾ, ਸਾਰੀਆਂ ਸੰਗਤਾਂ ਛਕ ਰਹੀਆਂ। ਤਾਂ ਮੈਂ ਬੇਨਤੀ ਕਰਾਂਗੀ ਹੱਥ ਜੋੜ ਕੇ ਭੈਣਾਂ ਵੀਰਾਂ ਨੂੰ ਕਿ ਇਸ ਤੋਂ ਟ੍ਰਿਪਲ ਸੰਗਤ ਬਾਹਰ ਘੁੰਮ ਰਹੀ ਆ। ਇਹ ਮਹਾਂਪੁਰਸ਼ਾਂ ਦੇ ਦਰਸ਼ਨ ਵਾਰ-ਵਾਰ ਨਹੀਂ ਮਿਲਣੇ, ਔਰ ਜਿੰਨੇ ਮਹਾਂਪੁਰਸ਼ ਬੈਠੇ ਆ ਸਾਰੇ ਆਪਣੇ ਆਪ ਦੇ ਵਿੱਚ ਬਹੁਤ ਹੀ ਸੰਪੂਰਨ ਸੰਤ ਹਨ, ਪੂਰਨ ਸੰਤ ਹਨ। ਔਰ ਆਪਾਂ ਨੇ ਇਹਨਾਂ ਦੇ ਇੱਕ ਕਿਣਕਾ ਇੱਕ ਜਿਸ ਜੀਵ ਸਾਵੇ ਤਾਂ ਕਿ ਮਹਿਮਾ ਗਨੀ ਨਾ ਆਵੇ। ਕਿਸੇ ਵਿਅਕਤੀ ਦੇ ਅੰਦਰ ਇੱਕ ਵੀ ਕਿਣਕਾ ਦਾ ਸ਼ਬਦ ਸ਼ਬਦ ਰੂਪੀ ਆ ਗਿਆ ਤਾਂ ਉਹਦੀ ਜ਼ਿੰਦਗੀ ਬਦਲ ਕੇ ਰੱਖ ਦਿੰਦਾ ਹੈ। ਉੱਥੇ ਸਾਡਾ ਕੈਂਪ ਲੱਗਾ ਹੈ, ਸੰਤ ਬਾਬਾ ਪ੍ਰੀਤਮ ਦਾਸ ਮੈਮੋਰੀਅਲ ਚੈਰੀਟੇਬਲ ਹਸਪੀਟਲ ਦੀ ਪੂਰੀ ਟੀਮ, ਮੈਡੀਕਲ ਦਾ, ਅੱਖਾਂ ਦਾ, ਦੰਦਾਂ ਦਾ ਫ੍ਰੀ ਕੈਂਪ ਲੱਗਾ ਹੋਇਆ, ਜਿਸ 'ਚ ਡਾਕਟਰ ਬਲਦੇਵ ਜੀ ਡਿਪਟੀ ਡਾਇਰੈਕਟਰ ਹੈਲਥ ਪੰਜਾਬ ਤੋਂ ਰਿਟਾਇਰ ਹੋਏ ਹਨ, ਸਰ ਡਾਕਟਰ ਹਰਦੇਵ ਸਿੰਘ ਜੀ ਐਸਐਮਓ ਜਲੰਧਰ ਤੋਂ ਰਿਟਾਇਰ ਹੋਏ ਹਨ ਹੱਡੀਆਂ ਵਾਲੇ, ਡਾਕਟਰ ਅਨਿਲ ਜੀ ਔਰ ਜੋ ਦੰਦਾਂ ਦੇ ਸਪੈਸ਼ਲਿਸਟ ਹਨ, ਔਰ ਹੋਰ ਵੀ ਬਹੁਤ ਬੇਗਮਪੁਰਾ ਟੀਮ ਪਹੁੰਚੀ ਹੋਈ ਹੈ। ਉਹ ਕੈਂਪ ਲੱਗਾ ਹੋਇਆ ਮੈਡੀਸਨ ਦਾ, ਤੇ ਜਿਹਨੇ ਉੱਥੇ ਮੈਡੀਸਨ ਲੈਣੀ ਹੈ, ਮੈਡੀਸਨ ਲੈਣ ਨੂੰ ਪੰਜ ਮਿੰਟ ਲੱਗਦੇ ਆ ਤੇ ਵਾਪਸ ਆ ਜਾਓ, ਪੰਡਾਲ 'ਚ ਪਹੁੰਚੋ। ਜਿੰਨੀ ਸੰਗਤ ਪੰਡ ਉਹਦੇ ਬਾਹਰ ਖੜੀ ਹੈ, ਘੱਟੋ ਘੱਟ ਦੋ ਢਾਈ ਸੌ ਸੰਗਤ ਬਾਹਰ ਤੇ ਖੜੀ ਆ। ਮੇਲੇ ਦੀ ਤਰ੍ਹਾਂ ਇਹ ਮੇਲਾ ਨਹੀਂ ਹੈ, ਇਹਨੂੰ ਮੇਲਾ ਨਾ ਬਣਾਓ। ਇੱਥੇ ਆਪਾਂ ਕੁਛ ਸਿੱਖੀ ਵੀ ਆ, ਸਾਡਾ ਕਹਿ ਲਓ ਰਾਈਟ ਵੀ ਆ, ਸਾਡਾ ਕਹਿ ਲਓ ਪਿਆਰ ਵੀ ਆ ਕਿ ਜਿਸ ਤਰ੍ਹਾਂ ਕਾਂਸ਼ੀ ਬਨਾਰਸ ਨੂੰ ਗੁਰੂ ਰਵਿਦਾਸ ਜੀ ਮਹਾਰਾਜ ਦੇ ਆਗਮਨ ਪੁਰਬ ਤੇ ਟ੍ਰੇਨ ਜਾਂਦੀ ਹੈ, ਸਰਕਾਰ ਵੱਲੋਂ ਚਲਾਈ ਹੋਈ ਹੈ, ਤਾਂ ਬਾਬਾ ਜੀ ਮਹਾਂਪੁਰਸ਼ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਸੰਗਤਾਂ ਦੀ ਅਸੁਵਿਧਾ ਨੂੰ, ਮਤਲਬ ਔਖੇ ਨੂੰ ਔਖਾਪਣ ਨੂੰ ਦੇਖਦੇ ਹੋਏ ਉਹਨਾਂ ਦੀ ਸੁਵਿਧਾ ਵਾਸਤੇ ਇੱਕ ਬੇਨਤੀ ਕਰ ਰਹੇ ਆ ਭਾਜੀ ਨੂੰ ਕਿ ਇਸੇ ਤਰ੍ਹਾਂ ਹਰਿਦੁਆਰ ਵਾਸਤੇ ਵੀ ਟ੍ਰੇਨ ਜਿਹੜੀ ਆ ਇੱਥੋਂ ਚਲਾਈ ਜਾਵੇ। ਤੋ ਕਿਉਂਕਿ ਅਪ੍ਰੈਲ ਦੇ ਪਹਿਲੇ ਹਫਤੇ ਦਮੜੀ ਭੇਟਾ ਇਤਿਹਾਸਕ ਸ਼ੋਭਾ ਯਾਤਰਾ ਜਾਣੀ ਹੈ, ਜੋ ਤਿੰਨ ਤਰੀਕ ਨੂੰ ਚੱਲੇਗੀ ਜਲੰਧਰ ਤੋਂ। ਉਹਦੀ ਪਰਮਿਸ਼ਨ ਔਰ ਉਹਦਾ ਜਿਹੜਾ ਸਮਾਂ ਹੈ ਸਾਡਾ ਤਿੰਨ ਤਰੀਕ ਫਿਕਸ ਹੈ, ਤਿੰਨ ਅਪ੍ਰੈਲ ਬਾਬਾ ਜੀ, ਹਾਂ, ਤਿੰਨ ਅਪ੍ਰੈਲ ਵੀਹ ਸੌ ਛੱਬੀ ਦਿਨ ਫਿਕਸ ਹੈ, ਮਹੀਨਾ ਫਿਕਸ ਹੈ, ਤਾਂ ਉਹਦੀ ਟ੍ਰੇਨ ਦੀ ਜਿਹੜੀ ਪਰਮਿਸ਼ਨ ਹੈ, ਅਸੀਂ ਭਾਜੀ ਪ੍ਰਮੋਦ ਜੀ ਨੂੰ ਬੇਨਤੀ ਕਰਾਂਗੇ ਪਿਆਰ ਸਹਿਤ, ਔਰ ਜਿੱਥੇ ਸਾਨੂੰ ਜੇ ਧੱਕਾ ਕਰਨਾ ਹੋਵੇ ਧੱਕਾ ਵੀ ਕਰਨਾ, ਸਾਡੇ ਵੱਡੇ ਵੀਰ ਆ। ਤੋ ਇਹ ਜਿਹੜੀ ਸਾਡੀ ਨੂੰ ਕਿਰਪਾ ਨੂੰ ਤੁਸੀਂ ਮੱਦੇਨਜ਼ਰ ਜ਼ਰੂਰ।
ਸਤਿਗੁਰ ਰਵਿਦਾਸ ਪਿਆਰੇ, ਜੇ ਕਰਮ ਕਮਾਉਂਦੇ ਨਾ। ਸਤਿਗੁਰ ਰਵਿਦਾਸ ਪਿਆਰੇ, ਜੇ ਕਰਮ ਕਮਾਉਂਦੇ ਨਾ।
ਕੱਖਾਂ ਵਿੱਚ ਰੁਲਸੀ ਜਾਣਾ ਜੇ ਸੀਨੇ ਲਾਉਂਦੇ ਨਾ। ਕੱਖਾਂ ਵਿੱਚ ਰੁਲਸੀ ਜਾਣਾ ਜੇ ਸੀਨੇ ਲਾਉਂਦੇ ਨਾ।
ਇੱਕ ਤੇਰੀ ਮਿਹਰ ਦੇ ਸਦਕੇ ਗੱਲ ਬਣ ਗਈ ਮੇਰੀ ਏ। ਧੰਨ ਧੰਨ ਗੁਰੂ ਰਵਿਦਾਸ ਜੀ, ਸਭ ਕਿਰਪਾ ਤੇਰੀ ਏ। ਧੰਨ ਧੰਨ ਗੁਰੂ ਰਵਿਦਾਸ ਜੀ, ਸਭ ਕਿਰਪਾ ਤੇਰੀ ਏ। ਧੰਨ ਧੰਨ ਗੁਰੂ ਰਵਿਦਾਸ ਜੀ, ਸਭ ਕਿਰਪਾ ਤੇਰੀ ਏ। ਧੰਨ ਧੰਨ ਗੁਰੂ ਰਵਿਦਾਸ ਜੀ।
ਵਾਹਿਗੁਰੂ।
ਸਤਿਗੁਰੂ ਰਵਿਦਾਸ ਪਿਆਰੇ, ਜੇ ਕਰਮ ਕਮਾਉਂਦੇ ਨਾ।
ਕੱਖਾਂ ਵਿੱਚ ਰੁਲਸੀ ਜਾਣਾ ਜੇ ਸੀਨੇ ਲਾਉਂਦੇ ਨਾ। ਕੱਖਾਂ ਵਿੱਚ ਰੁਲਸੀ ਜਾਣਾ ਜੇ ਸੀਨੇ ਲਾਉਂਦੇ ਨਾ।
ਇੱਕ ਤੇਰੀ ਮਿਹਰ ਦੇ ਸਦਕੇ ਗੱਲ ਬਣ ਗਈ ਮੇਰੀ ਏ।
ਧੰਨ ਧੰਨ ਗੁਰੂ ਰਵਿਦਾਸ ਜੀ, ਸਭ ਕਿਰਪਾ ਤੇਰੀ ਏ। ਧੰਨ ਧੰਨ ਗੁਰੂ ਰਵਿਦਾਸ ਜੀ,
ਸਭ ਕਿਰਪਾ ਤੇਰੀ ਏ। ਧੰਨ ਧੰਨ ਗੁਰੂ ਰਵਿਦਾਸ ਜੀ।
ਵਾਹਿਗੁਰੂ।
ਸੱਚ ਜਾਣਿਓ ਸੱਚ ਨਹੀਂ ਲੜਨਾ, ਇਕੱਠੇ ਹੋ ਕੇ ਇਕੱਠੇ ਲੜਨਾ, ਇਕੱਠੇ ਹੋ ਕੇ, ਇਕੱਠੇ ਹੋ ਕੇ ਇਕੱਠੇ ਲੜਨਾ। ਊਚ ਨੀਚ ਤੋਂ ਕਰੇ ਗੋਬਿੰਦ, ਸਭ ਬਲਿਹਾਰੇ ਜਾਵਾਂਗੇ। ਰਵਿਦਾਸ ਗੁਰੂ ਦੇ, ਰਵਿਦਾਸ ਗੁਰੂ ਦੇ, ਰਵਿਦਾਸ ਗੁਰੂ ਦੇ ਪੁੱਤਰ ਹਾਂ, ਹੱਕ ਦੀ ਰੋਟੀ ਖਾਵਾਂਗੇ।
ਰਵਿਦਾਸ ਗੁਰੂ ਦੇ ਪੁੱਤਰ। ਵਾਹਿਗੁਰੂ।
ਲੱਭਦੇ ਫਿਰਾਂਗੇ। ਸੋ ਬੇਨਤੀ ਆ ਕਿ ਜਿਹੜੇ ਜਿਹੜੀਆਂ ਬੱਸਾਂ 'ਚ ਆਏ ਸੀ, ਇੱਕ ਦੂਜੇ ਦੇ ਨਾਲ ਸਹਿਯੋਗ ਦੇ ਨਾਲ ਉਹਨਾਂ ਨੂੰ ਨਾਲ ਲੈ ਕੇ ਆਪਣੀ ਆਪਣੀਆਂ ਬੱਸਾਂ
ਜ਼ਰੂਰ ਦਿਓ। ਨਾਲੇ ਮੈਂ ਤੇ ਬਾਬਾ ਜੀ ਨੂੰ ਇਹ ਪੁੱਛਣਾ ਚਾਹੁੰਦਾ ਵੀ ਅਸੀਂ ਇਹਨਾਂ ਦੇ ਬੱਚੇ ਆ, ਵੀ ਪਹਿਲਾਂ ਇਹਨਾਂ ਨੇ ਕਿੰਨੀਆਂ ਕੁ ਪਰਮਿਸ਼ਨਾਂ ਲਈਆਂ। ਦੇਖੋ, ਜੰਗਲ 'ਚ ਮੰਗਲ ਲਾਤਾ। ਤੁਸੀਂ ਕੰਮ ਕਰੋ, ਪਰਮਿਸ਼ਨ ਆਪੇ ਆਉਂਦੀਆਂ ਰਹਿਣਗੀਆਂ। ਸਰਕਾਰ ਤੁਹਾਡੇ ਨਾਲ ਆ, ਸਰਦਾਰ ਭਗਵੰਤ ਸਿੰਘ ਮਾਨ ਤਾਂ ਤੁਹਾਡੇ ਨਾਲ ਦਾ ਹੱਥ ਨਾਲ ਹੱਥ ਫੜ ਕੇ ਤੁਰੇ ਰਹੇ। ਸੋ ਸਾਰੀਆਂ ਪਰਮਿਸ਼ਨਾਂ ਅਸੀਂ ਕਰਵਾ ਕੇ ਦੇਵਾਂਗੇ, ਜੋ ਵੀ ਜ਼ਰੂਰਤ ਆ ਅਸੀਂ।
ਮਹਾਰਾਜ, ਜਦੋਂ ਤੁਸੀਂ ਸਾਡੇ ਤੇ ਐਡਾ ਵੱਡਾ ਤੁਹਾਡਾ ਆਸ਼ੀਰਵਾਦ ਹੈ ਤੇ ਸਾਡਾ ਫਰਜ਼ ਹੈ ਕਿ ਅਸੀਂ ਅੱਗੇ ਹੋ ਕੇ ਤੁਹਾਡੇ ਨਾਲ ਚੱਲਾਂਗੇ ਔਰ ਤੁਹਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਰੀਆਂ ਪਰਮਿਸ਼ਨਾਂ ਦਵਾਂਗੇ, ਕਿਉਂਕਿ ਤੁਸੀਂ ਇਹ ਬੇਗਮਪੁਰਾ ਸਦਨ ਬਣਾਉਣ ਜਾ ਰਹੇ ਹੋ। ਜਗਤ ਗੁਰੂ ਰਵਿਦਾਸ ਮਹਾਰਾਜ ਜੀ ਦਾ ਸੁਪਨਾ ਜਿਹੜਾ ਉਹਨੂੰ ਸਾਕਾਰ ਕਰਨ ਜਾ ਰਹੇ ਹਾਂ। ਮੈਂ ਤਾਂ ਤੁਹਾਨੂੰ ਮਹਾਰਾਜ ਜੀ, ਮੈਂ ਤਾਂ ਤੁਹਾਨੂੰ ਸ਼ਤ ਸ਼ਤ ਪ੍ਰਣਾਮ ਕਰਦਾ ਔਰ ਤੁਸੀਂ ਜਦੋਂ ਵੀ ਕਮਾਂਡ ਸੰਭਾਲੀ ਹੈ, ਫਿਰ ਤੁਸੀਂ ਪੜ੍ਹਾਈ ਦੇ ਖੇਤਰ 'ਚ ਵੀ ਤੇ ਮੈਡੀਕਲ ਦੇ ਖੇਤਰ 'ਚ ਵੀ ਤੇ ਹਰ ਖੇਤਰ ਦੇ ਵਿੱਚ ਬਹੁਤ ਵੱਡੇ ਮਾਰਕੇ ਮਾਰੇ ਆ। ਚਾਲੀ ਡਾਕਟਰ ਮਹਾਰਾਜ ਜੀ ਦੇਖ ਲਓ, ਇੱਕ ਇਸ਼ਾਰੇ ਤੇ ਚਾਲੀ ਡਾਕਟਰ ਲੈ ਕੇ ਆਏ ਆ। ਸੋ ਮੈਂ ਮਹਾਰਾਜ ਜੀ ਦਾ ਬਹੁਤ ਵਧਾਈ ਦਿੰਦਾ, ਬਹੁਤ ਬਹੁਤ ਮੁਬਾਰਕਬਾਦ।
ਬਾਣੀ ਪੜ੍ਹਦੇ ਆਪਾਂ, ਪਰ ਉਹਦੇ ਤੇ ਅਮਲ ਨਹੀਂ ਕਰਦੇ। ਜੇ ਅਮਲ ਕਰੀਏ ਤਾਂ ਗੁਰਬਾਣੀ ਕਹਿੰਦੀ, ਵਿਸਰ ਗਈ ਸਭ ਤਾਤ ਪਰਾਈ, ਜਬ ਤੇ ਸਾਧ ਸੰਗਤ ਮੋਹਿ ਪਾਈ, ਨਾ ਕੋਈ ਵੈਰੀ ਨਹੀਂ ਬਗਾਨਾ, ਸਗਲ ਸੰਗ ਹਮ ਕੋ ਬਨਿਆਈ। ਜੋ ਪ੍ਰਭ ਕੀਨੋ ਸੋ ਭਲਾ ਕਰ ਮਾਨਿਓ, ਇਹੋ ਸੁਮਤ ਸਾਧੂ ਤੇ ਪਾਈ। ਸਭ ਮੇ ਸੱਚਾ ਏਕੋ ਸੋਈ, ਪੇਖ ਪੇਖ ਨਾਨਕ ਬਖਸ਼ਾਈ। ਸਾਰਿਆਂ ਦੇ ਵਿੱਚ ਉਹ ਹਰੀ ਹੀ ਦਾ, ਕਿਉਂਕਿ ਗੁਰੂ ਰਮਦਾਸ ਜੀ ਨੇ ਹਰੀ ਦੀ ਮਹਿਮਾ ਹਰ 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 ਹਰੇ, ਹਰ ਸਿਮਰਤ ਨਿਜ ਜਨ ਤਰ ਤਰੇ, ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ। ਨਮਿਤ ਨਾਮ ਦਿਓ ਦੂਧ ਪਿਆਇਆ, ਤਉ ਜਗ ਜਨਮ ਸੰਕਟ ਨੇ ਆਇਆ। ਜਨ ਰਵਿਦਾਸ ਰਾਮ ਰੰਗ ਰਾਤਾ, ਗੁਰ ਪ੍ਰਸਾਦ ਨਰਕ ਨਹੀਂ ਜਾਂਦਾ।